ਕੀਰਤ ਗਾਵੇ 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 ਸਾਧ ਪਿਆਰੇ।
ਅੱਜ ਤਰੀਕ 28 ਹੈਗੀ ਹੈ ਤੇ ਸਵੇਰੇ ਮਹਾਰਾਜ ਦਾ ਜਿਹੜਾ ਪ੍ਰਕਾਸ਼ 10 ਮਿੰਟ ਪਹਿਲਾਂ ਹੀ ਹੋ ਕੇ ਹਟਿਆ, ਮੈਂ ਥੋੜ੍ਹਾ ਲੇਟ ਹੋ ਗਿਆ।
ਗਾਵੇ ਅਨਹਦ ਬੰਦਾ ਸਗਲ ਵੇਖੇ ਗਾਵੇ ਸੇ ਗਾਵੇ ਸੂਰ ਗਾਵੇ ਕਬੀਰ ਬੰਦ ਰਸਾਲੇ।
ਅੰਦਰ ਪਾਠ ਚੱਲ ਰਿਹਾ। ਗੁਰਦੁਆਰਾ ਗੁਰੂ ਨਾਨਕ ਦਰਬਾਰ ਲਖਪਤ ਗੁਜਰਾਤ, ਅੰਦਰ ਪ੍ਰਕਾਸ਼ ਮਹਾਰਾਜ ਦਾ ਹੋ ਚੁੱਕਾ ਹੈਗਾ।
ਹੋਰ ਕੀਰਤਨ ਗਾਵ ਸੇ ਚਿਤ ਬਸਾਏ, ਨਾਨਕ ਕਿਆ ਵਿਚਾਰੇ।
ਇਹ ਦਰਸ਼ਨੀ ਡਿਉਢੀ ਮਹਾਰਾਜ ਦੀ,
ਸਦਾ ਪਛਤਾਏ ਸਾਚਾ ਸਾਚੀ ਨਾਇ।
ਚੱਲ ਕੇ ਕਰਦੇ ਹਾਂ ਅੰਦਰ ਦਰਸ਼ਨ।
ਬੰਦਾ ਸੰਤੋਖ ਸਰਬ ਪਦ ਗਾਵੇ ਜੈਨ ਤੇ ਗਾਵੇ ਜੋਤ ਤਿਨ ਪ੍ਰਸਾਦ ਕਮਾਦੇ ਕਾਲੇ ਗੁਣ ਅੰਦਾ ਪਰਦੇ। ਆਈ ਬੰਤ ਸਰਬ ਮਾਤੇ ਮਨ ਜੀਤੇ ਜਗ ਜੀਤ ਆਦਿ ਸਹਿ ਸਾ ਆਦ ਅਨੀਲ ਅਨਾਦ ਅਨਾਦ ਜੀਵ ਸੋਜੇ। ਭਗਤ ਗਿਆਨ ਵਿਆਪਨ ਨਾਮ ਜੇ ਰੂਪ ਰੰਗ ਲੇਖਾ ਦੇਖ ਕੋ ਗੁਣ ਸਰਬ ਹੈ। ਆਚਰ ਮੂਰਤ ਅਨੁਭਵ ਪ੍ਰਕਾਸ਼ ਸੰਤੋਖ ਜੇ ਪੂਰੇ। ਤੇਤੇ ਚਾਨਣ ਓਲਿਆ, ਗੁਰ ਬਿਨ ਘੋਰ ਅੰਧਾਰ। ਧੰਨ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੁਖ ਨਿਵਾਰੇ, ਸੂਕਾ ਮਨ ਸਾਧਾਰੇ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਜਨਮ ਜਨਮ ਕੇ ਦੁਖ ਨਿਵਾਰੇ, ਸੂਕਾ ਮਨ ਸਾਧਾਰੇ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਵਿਧਾਤੇ ਆਪੇ ਕਰਨੇ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਸਮਰੱਥ ਪੁਰਖ ਪੂਰਨ ਵਿਧਾਤੇ ਆਪੇ ਕਰਨੇ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਿਨ ਵੀਰਵਾਰ ਹੈ ਨਾ?
ਅੱਜ ਸ਼ੁੱਕਰਵਾਰ।
ਅੱਜ ਸ਼ੁੱਕਰਵਾਰ ਤਾਂ ਵੀਰਵਾਰ ਹੀ ਹੈ, ਵੀਰਵਾਰ ਹੈ।
ਨਹੀਂ, ਠੀਕ ਆ, ਵੀਰਵਾਰ ਵੀਰਵਾਰ।
ਤਾਰੀਖ 28 ਦਸੰਬਰ, ਟਾਈਮ 7:43 ਹੋ ਗਿਆ। ਹੁਣੇ ਅਸੀਂ ਲਖਪਤ ਗੁਰਦੁਆਰੇ ਤੋਂ ਨਿਕਲ ਗਏ ਹੈਗੇ ਆ। ਹੁਣ ਅਸੀਂ ਜਿਹੜਾ ਹੈਗਾ ਲਖਪਤ ਤੋਂ ਬੇਟ ਦਵਾਰਕਾ ਗੁਜਰਾਤ ਜਾਵਾਂਗੇ, ਜਿੱਥੇ ਭਾਈ ਮੋਹਕਮ ਸਿੰਘ ਜੀ ਦਾ ਸਥਾਨ ਹੈਗਾ ਤੇ ਉਹ ਸਥਾਨ ਬਾਬੇ ਨਾਨਕ ਨਾਲ ਵੀ ਲਿੰਕ ਕਰਦਾ, ਕਿਉਂਕਿ ਪਹਿਲਾਂ ਬਾਬੇ ਨਾਨਕ ਨੇ ਹੀ ਉੱਥੇ ਵਿਜ਼ਿਟ ਕੀਤਾ ਸੀਗਾ ਤੇ ਉੱਥੇ ਆਪਣਾ ਸਿੱਖ ਬਣਾਇਆ ਸੀਗਾ।
ਮੇਰੇ ਤਾਂ ਮੇਰਾ।
ਸਵੇਰੇ 8 ਵਜੇ ਲਖਪਤ ਤੋਂ ਸ਼ੁਰੂ ਤੁਰੇ ਸੀਗੇ ਤੇ ਉਹੀ ਰੂਟ ਤੋਂ ਸਾਨੂੰ ਵਾਪਸ ਆਉਣਾ ਪਿਆ। ਤੇ ਫਿਰ ਮੈਂ ਇੱਧਰ ਜਿਹੜਾ ਭਗਵਤੀ ਰੈਸਟੋਰੈਂਟ ਸੀਗਾ, ਜਿਹੜਾ ਹੋਟਲ ਐਂਡ ਰੈਜੀਡੈਂਸੀ ਭਗਵਤੀ, ਜਿੱਥੋਂ ਅਸੀਂ ਕੱਲ੍ਹ ਸਵੇਰੇ 8 ਵਜੇ ਤੁਰੇ ਸੀ ਗੁਰਦੁਆਰਾ ਲਖਪਤ ਲਈ, ਤੇ ਅੱਜ ਅਸਾਂ ਗੁਰੂ ਘਰ ਲਖਪਤ ਤੋਂ ਵੀ ਅਸੀਂ 8 ਵਜੇ ਤੁਰੇ ਸਵੇਰੇ, ਤੇ ਉਸੀ ਟਾਈਮ 'ਤੇ ਫਿਰ ਅਸੀਂ ਇਸੀ ਰੈਸਟੋਰੈਂਟ 'ਚ ਵਾਪਸ ਪਹੁੰਚੇ ਬ੍ਰੇਕਫਾਸਟ ਕਰਨ ਲਈ, ਕਿਉਂਕਿ ਇੱਥੋਂ ਹੀ ਜਿਹੜਾ ਰੂਟ ਜਿਹੜਾ ਸੇਮ ਹੀ ਹੈਗਾ, ਉਹ ਇੱਥੇ ਵਾਪਸ ਹੀ ਆਉਣਾ ਸੀ ਅਸੀਂ। ਤੇ ਹੁਣ ਅੱਜ ਦਾ ਜਿਹੜਾ ਪ੍ਰੋਗਰਾਮ ਹੈ 28 ਤਰੀਕ ਦਾ, ਉਹ ਹੈਗਾ ਦਵਾਰਕਾ। ਹਾਲੇ ਇੱਥੋਂ ਦਵਾਰਕਾ ਬਹੁਤ ਦੂਰ ਹੈ ਤੇ ਉਹ ਜਿਹੜਾ ਹਾਈਵੇ ਕੱਲ੍ਹ ਅਸੀਂ ਛੱਡਿਆ ਸੀਗਾ ਨੈਸ਼ਨਲ 27, ਹੋ ਸਕਦਾ ਸਾਨੂੰ ਉਸ ਤੋਂ ਵਾਪਸ ਜਿਹੜਾ ਹੈਗਾ ਦੂਸਰੇ ਰੂਟ 'ਤੇ ਪੈਣਾ ਪਵੇਗਾ। ਦੇਖਦੇ ਹਾਂ ਚੱਲ ਕੇ ਅੱਗੇ ਵੀ ਸਾਨੂੰ ਉਹ ਕਿਹੜੇ ਰੂਟ 'ਤੇ ਚੜ੍ਹਾਉਂਦਾ ਹੈਗਾ। ਕਰਦੇ ਹਾਂ ਚੱਲ ਕੇ ਦਰਸ਼ਨ ਗੁਰੂ ਘਰ ਦੇ, ਦਵਾਰਕਾ ਦੇ। ਇਹ ਹਾਈਵੇ ਆ ਰਿਹਾ ਹੈਗਾ, ਇਹ ਲਖਪਤ ਵਾਲੀ ਸਾਈਡ ਤੋਂ ਆ ਰਿਹਾ ਸੀਗਾ, ਹਾਲਾਂਕਿ ਵਿੱਚ ਕਾਫੀ ਹਾਈਵੇ ਚੇਂਜ ਹੁੰਦੇ ਨੇ। ਫਿਰ ਅੱਗੇ ਇਹ ਦਵਾਰਕਾ ਨੂੰ ਜਾ ਰਿਹਾ ਹੈਗਾ। ਇੱਥੋਂ ਦਵਾਰਕਾ ਤਾਂ ਹਾਲੇ ਕਾਫੀ ਦੂਰ ਆ, ਜਾਮਨਗਰ ਆਏਗਾ। ਜਾਮਨਗਰ ਇੱਥੋਂ 25 ਕਿਲੋਮੀਟਰ ਹੈ। 2:30 ਵੱਜ ਗਏ ਸੀਗੇ, 2:30 3 ਦਾ ਸਮਾਂ ਹੋ ਗਿਆ ਸੀਗਾ। ਸਵੇਰੇ 8 ਵਜੇ ਨਿਕਲੇ ਸੀਗੇ ਲਖਪਤ ਤੋਂ, 10:30 ਵਜੇ ਦੇ ਕਰੀਬ, 11 ਵਜੇ ਦੇ ਕਰੀਬ ਬ੍ਰੇਕਫਾਸਟ ਕੀਤਾ ਸੀਗਾ ਭਗਵਤੀ ਰੈਸਟੋਰੈਂਟ ਦੇ ਕੋਲ। ਅਤੇ ਫਿਰ ਜਿਹੜਾ ਹੈਗਾ ਹੁਣ 2:30-3 ਵਜੇ ਹੋਟਲ ਸਰਵੋਦਿਆ ਕਰਕੇ ਹੈਗਾ ਇੱਥੇ ਹਾਈਵੇ 'ਤੇ, ਜਾਮਨਗਰ ਤੋਂ 25 ਕਿਲੋਮੀਟਰ ਪਹਿਲਾਂ ਇੱਧਰ ਹੋਟਲ। ਇੱਥੇ ਹੀ ਹੁਣ ਜਿਹੜਾ ਅਸੀਂ ਬ੍ਰੇਕਫਾਸਟ ਕਰਕੇ ਹਟੇ ਹਾਂ। ਹੁਣ ਫਿਰ ਦੁਬਾਰਾ ਹੁਣ ਅਸੀਂ ਨਿਕਲਣ ਲੱਗੇ ਹਾਂ। ਹੋ ਸਕਦਾ ਉਮੀਦ ਹੈ ਵੀ 6 ਵਜੇ ਤੱਕ ਦਵਾਰਕਾ ਅਸੀਂ ਪਹੁੰਚ ਜਾਈਏ, ਉਮੀਦ ਹੈ। ਸੋਮਨਾਥ 255, ਦਵਾਰਕਾ 128। ਬੇਟ ਦਵਾਰਕਾ ਪੋਰਟ ਹੈ ਨਾ।
ये भाभी बैठ गया, बैठ गया, धक्का लगा था।
ਇਹ ਬੋਟ ਚੱਲ ਪਈ ਹੈ ਔਖਾ ਤੋਂ ਨਾ, ਔਖਾ ਤੋਂ ਬੋਟ ਚੱਲ ਪਈ ਹੈ। ਸਮੁੰਦਰ ਦੇ ਵਿੱਚ ਹਨੇਰਾ ਹੋ ਗਿਆ ਹੈਗਾ ਬਹੁਤ, ਹਾਲਾਂਕਿ ਬੋਟ ਜਿਹੜੀ ਹੈ ਜਾਣ ਨਹੀਂ ਦਿੰਦੇ, ਫਿਰ ਵੀ ਬੋਟ ਜਿਹੜੀ ਹੈ ਚੱਲ ਪਈ ਹੈ, ਬੋਟ ਚੱਲ ਪਈ ਹੈ। ਉਹ ਚਲਾ ਰਿਹਾ ਡਰਾਈਵਰ ਵਿੱਚ ਬੈਠਾ, ਬੋਟ ਚੱਲ ਪਈ ਹੈ। ਖਾਣੇ ਵਾਲੇ ਖਾਣਾ ਖਾ ਰਹੇ ਹੈ। ਉਹ ਪੋਰਟ ਰਹਿ ਗਿਆ ਪਿੱਛੇ, ਪੋਰਟ ਪਿੱਛੇ ਰਹਿ ਗਿਆ, ਪੋਰਟ ਪਿੱਛੇ ਰਹਿ ਗਿਆ। ਬੋਟ ਚੱਲ ਪਈ ਹੈ। ਉਹ ਸਮੁੰਦਰ ਦੂਰ, ਬੋਟ ਚੱਲ ਪਈ ਹੈ, ਸਮੁੰਦਰ ਬੜਾ ਦੂਰ, ਬੋਟਾਂ ਭਰੀਆਂ ਹੋਈਆਂ ਨੇ, ਸਮੁੰਦਰ ਬੜਾ ਦੂਰ। काफ़ी लोग बोट के बीच सवार हैं। गांव के लोग हैं ये सब, गांव के लोग हैं सारे के सारे। बोट ਚੱਲ ਪਈ ਹੈ, ਔਖਾ ਤੋਂ ਇਹ ਬੋਟ ਚੱਲ ਪਈ ਹੈ।
इधर आओ दोनों जन, दोनों जन इधर आओ, दोनों का हाथ पकड़ लो।
ਹੁਣ ਤਾਂ ਬਿਲਕੁਲ ਹੀ ਹਨੇਰਾ ਜਿਹਾ ਆਉਣ ਲੱਗ ਗਿਆ। ਹਾਂ, ਹਨੇਰਾ ਹੋ ਗਿਆ।
ये
ਇਹ ਉੱਧਰ ਤੇ ਆਈ ਹੈ ਬੋਟ। ਹਨੇਰਾ ਹੋ ਗਿਆ। ਪੋਰਟ ਤੋਂ ਅਸੀਂ ਉਤਰ ਗਏ ਹੈਗੇ ਆ।
ਉਹ ਜਿਹੜੀ ਇੱਧਰ ਭੀੜ ਲੱਗੀ ਹੈ, ਉੱਧਰ ਹੀ ਚੜ੍ਹਦੇ ਹੈਗੇ ਆ। ਬੋਟ ਉੱਥੇ ਨੇੜੇ ਖੜ੍ਹੀ ਸੀਗੀ, ਆ ਗਈ, ਪਹੁੰਚ ਗਏ। 15-20 ਮਿੰਟ ਲਏ ਉਹਨੇ ਤੇ ਅਸੀਂ ਪਹੁੰਚ ਗਏ ਹੈਗੇ ਬੇਟ ਦਵਾਰਕਾ। ਇਹ ਹੁਣ ਰਸਤਾ ਹੈਗਾ ਜਿਹੜਾ ਵਿੱਚ ਬਣਿਆ ਪੋਰਟ ਦੇ। ਹੁਣ ਅੱਗੇ ਜਾ ਕੇ ਅਸੀਂ ਜਿਹੜਾ ਹੈਗਾ ਆਟੋ ਵਗੈਰਾ ਲਵਾਂਗੇ ਤੇ ਗੁਰੂ ਘਰ ਜਾਵਾਂਗੇ, ਕਰਾਂਗੇ ਦਰਸ਼ਨ ਚੱਲ ਕੇ। ਤੇ ਇਹ ਬੋਟਾਂ ਇੱਧਰ ਖੜੀਆਂ ਨੇ, ਹਨੇਰਾ ਪਿਆ ਇੱਧਰ, ਰਾਤ ਹੋ ਗਈ ਹੈਗੀ ਹੈ, ਲੇਟ ਹੋ ਗਏ ਅਸੀਂ। ਤੇ ਬਈ ਹੁਣ ਜਾ ਕੇ ਆਟੋ ਦੇਖਦੇ ਹਾਂ, ਫਿਰ ਗੁਰੂ ਘਰ ਜਾਂਦੇ ਹਾਂ, ਚੱਲਦੇ ਹਾਂ। ਬੇਟ ਦਵਾਰਕਾ ਪਹੁੰਚ ਗਏ ਹੈਗੇ ਆ। ਆਟੋ 'ਚ ਅਸੀਂ ਆਏ ਆ, ਇਹਦੇ 'ਚ ਆ ਬਸ ਗੇਟ ਐਂਟਰ ਕਰਕੇ ਹੁਣ ਅੰਦਰ ਚੱਲਾਂਗੇ। ਆ ਬਿਲਡਿੰਗ ਗੁਰਦੁਆਰਾ ਸਾਹਿਬ ਦੀ, ਆ ਗੇਟ ਹੈਗਾ, ਇੱਥੋਂ ਐਂਟਰ ਕਰਾਂਗੇ ਅਸੀਂ ਅੰਦਰ। ਇੱਥੋਂ ਐਂਟਰ ਕਰਕੇ ਗੁਰੂ ਘਰ ਐਂਟਰ ਕਰ ਜਾਂਗੇ। ਆ ਗਏ ਗੁਰੂ ਘਰ ਦੇ ਵਿੱਚ ਅਸੀਂ ਆ ਗਏ। ਇਹ ਪਹਿਲੀ ਦਰਸ਼ਨੀ ਡਿਉਢੀ ਕ੍ਰੋਸ ਕਰ ਲਈ। ਰਾਤ ਦਾ ਟਾਈਮ ਹੈ। ਇੱਧਰ ਕਮਰੇ ਬਣ ਰਹੇ ਨੇ, ਬਿਲਡਿੰਗ ਬਣ ਰਹੀ ਹੈ, ਇੱਧਰ ਬਣੇ ਹੋਏ ਨੇ। ਇੱਧਰ ਜਿਹੜਾ ਹੈਗਾ ਹਿਸਾਬ ਕਿਤਾਬ ਮੁੜ ਕੇ ਕੱਲ੍ਹ ਸਵੇਰੇ ਚੰਗੀ ਤਰ੍ਹਾਂ ਦਰਸ਼ਨ ਕਰਾਂਗੇ, ਕਰਾਵਾਂਗੇ। ਅੱਜ ਪਹੁੰਚ ਹੀ ਗਏ ਆਖਰਕਾਰ ਅਸੀਂ ਇੱਥੇ, ਹਾਲਾਂਕਿ ਆਉਣਾ ਬੜਾ ਔਖਾ ਸੀਗਾ। 5:30 ਵਜੇ ਜਿਹੜੀ ਹੈਗੀਆਂ ਉਹ ਨਾਵ, ਜਿਹੜੀਆਂ ਬੋਟਾਂ ਨੇ, ਫੈਰੀ ਆ, ਬੰਦ ਹੋ ਜਾਂਦੀ ਹੈ। ਅਸੀਂ ਰਿਕੁਐਸਟ ਕੀਤੀ ਜਿਹੜੇ ਲੋਕਲ ਲੋਕ ਇੱਧਰ ਆਉਂਦੇ ਨੇ, ਜਿਨ੍ਹਾਂ ਦੇ ਘਰ ਬਾਰ ਨੇ ਜਾਂ ਜਿਨ੍ਹਾਂ ਦੀ ਇੱਧਰ ਬੋਟਾਂ ਨੇ, ਉਹਨਾਂ ਦੇ ਥਰੂ ਫਿਰ ਇੱਧਰ ਆਉਣਾ ਹੋ ਗਿਆ। ਉਹ ਰਿਕੁਐਸਟ ਕੀਤੀ, ਉਹ ਮੰਨ ਗਏ ਅਤੇ ਉਹਨਾਂ ਦੇ ਥਰੂ ਫਿਰ ਅਸੀਂ ਇੱਥੇ ਇੱਧਰ ਆ ਗਏ।